ਇੱਕ ਟਰਾਂਸਜੈਂਡਰ ਨੇ ਕੈਨੇਡਾ ਦੇ ਇੱਕ ਸਕੂਲ ਵਿੱਚ ਗੰਨ ਦੇ ਨਾਲ ਕਈ ਸਟੂਡੈਂਟਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। Global Indo Canada ਚੈਨਲ ਤੋਂ ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਬਲਦੇਵ ਧਾਲੀਵਾਲ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਸ਼ਹਿਰ ਟਿਊਬਰਿਜ, ਉੱਥੋਂ ਦੀ ਇਹ ਘਟਨਾ। ਇਹ ਜਿਹੜਾ ਸ਼ਹਿਰ ਆ, ਇਹ ਛੋਟਾ ਜਿਹਾ ਸ਼ਹਿਰ ਆ, ਪੱਚੀ ਸੌ ਦੀ ਆਬਾਦੀ ਵਾਲਾ ਇਹ ਸ਼ਹਿਰ ਆ, ਬਹੁਤ ਹੀ ਸ਼ਾਂਤ ਸ਼ਹਿਰ ਆ। ਕਦੇ ਵੀ ਇੱਥੇ ਕੋਈ ਮਾੜੀ ਘਟਨਾ ਨਹੀਂ ਵਾਪਰੀ। ਇੱਥੇ ਇੱਕ ਸਕੂਲ ਆ, ਇਸ ਸਕੂਲ ਦੇ ਵਿੱਚ ਇਹ ਮੰਦਭਾਗੀ ਘਟਨਾ ਵਾਪਰੀ ਆ। ਪੁਲਿਸ ਨੇ ਕੱਲ੍ਹ ਮੰਗਲਵਾਰ ਇੱਕ ਵੱਜ ਕੇ ਵੀਹ ਮਿੰਟ ਤੇ ਸਾਰੀ ਪਬਲਿਕ ਨੂੰ ਅਲਰਟ ਕਰ ਦਿੱਤਾ ਸੀ ਕਿ ਇੱਕ ਐਕਟਿਵ ਨੌਜਵਾਨ ਹੱਥ ਦੇ ਵਿੱਚ ਗੰਨ ਲੈ ਕੇ ਘੁੰਮ ਰਿਹਾ, ਤੁਸੀਂ ਜਿੱਥੇ ਵੀ ਹੋ ਆਪਣੇ ਆਪ ਨੂੰ ਸੇਵ ਕਰ ਲਓ, ਆਪਣੇ ਆਪ ਨੂੰ ਬੰਦ ਕਰ ਲਓ। ਤੇ ਉਸ ਤੋਂ ਬਾਅਦ ਪੁਲਿਸ ਸਕੂਲ ਦੇ ਵਿੱਚ ਪਹੁੰਚੀ ਤੇ ਸਕੂਲ ਦੇ ਵਿੱਚ ਜਾ ਕੇ ਦੇਖਿਆ, ਉੱਥੇ ਸੱਤ ਜਣਿਆਂ ਦੀਆਂ ਡੈੱਡ ਬੋਡੀਆਂ ਸੀਗੀਆਂ ਜਿਨ੍ਹਾਂ ਦੇ ਗੋਲੀਆਂ ਲੱਗੀਆਂ ਹੋਈਆਂ ਸੀ। ਬਾਅਦ ਦੇ ਵਿੱਚ ਪੜਤਾਲ ਕਰਨ ਤੇ ਪਤਾ ਲੱਗਿਆ ਵੀ ਜਿਹੜਾ ਕਾਂਡ ਆ ਇਹ ਕਿਹਨੇ ਕਰਿਆ। ਇਹ ਕੈਨੇਡਾ ਦੇ ਜੰਮਪਲ ਜੈਸੀ ਬੈਨਰ ਟੇਸ ਲਾਰਚੀ, ਜਿਹੜਾ ਕਿ ਅਠਾਰਾਂ ਸਾਲਾਂ ਦਾ ਨੌਜਵਾਨ ਆ। ਇਹ ਪਹਿਲਾਂ ਲੜਕਾ ਸੀ, ਬਾਅਦ ਦੇ ਵਿੱਚ ਇਹਨੇ ਟਰਾਂਸਜੈਂਡਰ ਤੌਰ ਤੇ ਲੜਕੀ ਬਣ ਗਿਆ ਤੇ ਲੜਕੀਆਂ ਵਾਲੇ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ। ਇਹ ਮਾਨਸਿਕ ਰੋਗੀ ਸੀ। ਪੁਲਿਸ ਕੋਲ ਕਈ ਵਾਰੀ ਇਹਦੀ ਸ਼ਿਕਾਇਤ ਹੋ ਚੁੱਕੀ ਸੀ ਤੇ ਕਈ ਇਹ ਤੇ ਚਾਰਜ ਵੀ ਲੱਗ ਚੁੱਕੇ ਸੀ। ਇਹਨੇ ਸਭ ਤੋਂ ਪਹਿਲਾਂ ਆਪਣੇ ਘਰੇ ਹੀ ਆਪਣੀ ਮਾਤਾ ਤੇ ਆਪਣੇ ਮਤਰੇਏ ਭਰਾ ਨੂੰ ਗੋਲੀਆਂ ਮਾਰੀਆਂ। ਉਸ ਤੋਂ ਬਾਅਦ ਇਹ ਸਕੂਲ ਵਿੱਚ ਪਹੁੰਚਿਆ। ਸਕੂਲ ਵਿੱਚ ਪਹੁੰਚ ਕੇ ਤਿੰਨ ਵਿਦਿਆਰਥਣਾਂ ਤੇ ਦੋ ਵਿਦਿਆਰਥੀਆਂ ਤੋਂ ਇਲਾਵਾ ਇੱਕ ਟੀਚਰ ਨੂੰ ਵੀ ਇਹਨੇ ਗੋਲੀਆਂ ਮਾਰ ਦਿੱਤੀਆਂ ਤੇ ਉਸ ਤੋਂ ਬਾਅਦ ਇਹਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ। ਇੱਕ ਲੇਡੀਜ਼ ਨੂੰ ਜ਼ਖਮੀ ਹਾਲਤ ਦੇ ਵਿੱਚ ਪੁਲਿਸ ਨੇ ਹਸਪੀਟਲ ਪਹੁੰਚਾਇਆ ਤੇ ਕੁੱਲ ਮਿਲਾ ਕੇ ਇਹਦੇ ਵਿੱਚ ਨੌ ਜਣੇ ਦੀ ਮੌਤ ਹੋਈ ਆ। ਇਹ ਬਹੁਤ ਹੀ ਮੰਦਭਾਗੀ ਘਟਨਾ। ਕੈਨੇਡਾ ਦੇ ਪੀਐਮ ਮਾਰਕ ਕਾਰਨੀ ਨੇ ਬਹੁਤ ਹੀ ਦੁੱਖ ਪ੍ਰਗਟਾਇਆ ਤੇ ਹੋਰ ਵੀ ਮੰਤਰੀਆਂ ਨੇ ਇਹਨੂੰ ਮੰਦਭਾਗੀ ਘਟਨਾ ਦੱਸਿਆ। ਭਾਰਤ ਦੇ ਪੀਐਮ ਨਰਿੰਦਰ ਮੋਦੀ ਨੇ ਵੀ ਕਿਹਾ ਕਿ ਕੈਨੇਡਾ ਦੇ ਵਿੱਚ ਦੁੱਖ ਦੀ ਘੜੀ ਦੇ ਨਾਲ ਅਸੀਂ ਹਮੇਸ਼ਾ ਇਹਦੇ ਨਾਲ ਖੜ੍ਹੇ ਹਾਂ। ਇੱਕ ਤੁਹਾਨੂੰ ਦੱਸ ਦਈਏ ਕਿ ਇਹ ਪੰਜ ਬੱਚਿਆਂ ਦੇ ਸਟੂਡੈਂਟ ਦੀ ਮੌਤ ਹੋਣਾ ਬਹੁਤ ਹੀ ਮੰਦਭਾਗੀ ਗੱਲ ਆ, ਕਿਉਂਕਿ ਇੱਥੇ ਸਟੂਡੈਂਟਾਂ ਨੂੰ ਸਕੂਲਾਂ ਵਾਲਿਆਂ ਨੂੰ ਬਹੁਤ ਹੀ ਪਹਿਲ ਦਿੱਤੀ ਜਾਂਦੀ ਆ। ਇੱਕ ਪੀਲੇ ਰੰਗ ਦੀ ਬੱਸ ਹਰ ਰੋਜ਼ ਜਦੋਂ ਬੱਚਿਆਂ ਨੂੰ ਘਰਾਂ ਤੋਂ ਲੈਣ ਆਉਂਦੀ ਆ ਤਾਂ ਜਿੱਥੋਂ ਬੱਚੇ ਨੇ ਬੱਸ ਤੇ ਚੜ੍ਹਨਾ ਹੁੰਦਾ, ਇੱਕ ਡਰਾਈਵਰ ਵੱਲੋਂ ਇੱਕ ਸਾਈਡ ਤੇ ਇੱਕ ਸਟਾਪ ਦਾ ਨਿਸ਼ਾਨ ਆ ਜਿਹੜਾ ਸਾਈਨ ਆ ਉਹ ਕੱਢਿਆ ਜਾਂਦਾ, ਉਹ 'ਤੇ ਸਟਾਪ ਲਿਖਿਆ ਵਾ। ਜਦੋਂ ਡਰਾਈਵਰ ਨੇ ਉਹ ਸਾਈਨ ਕੱਢਤਾ ਤਾਂ ਮਗਰ ਜਿੰਨੀਆਂ ਵੀ ਕਾਰਾਂ ਆ ਰਹੀਆਂ ਨੇ, ਚਾਹੇ ਕੋਈ ਮੰਤਰੀ ਹੋਵੇ, ਚਾਹੇ ਕੋਈ ਅਫੀਸਰ ਹੋਵੇ, ਸਾਰਿਆਂ ਨੂੰ ਸੜਕ ਤੇ ਰੁਕਣਾ ਪੈਣਾ ਕਾਫੀ ਫਾਸਲੇ ਦੇ ਨਾਲ। ਜੇ ਕੋਈ ਇਹਦੀ ਉਲੰਘਣਾ ਕਰਦਾ ਤਾਂ ਉਹਨੂੰ ਮੋਟੇ ਚਾਰਜ ਵੀ ਲੱਗਦੇ ਨੇ। ਪਰ ਜਿਹੜੀ ਇਹ ਘਟਨਾ ਹੋਈ ਆ, ਬਹੁਤ ਹੀ ਮਾੜੀ ਘਟਨਾ ਹੋਈ ਆ। ਕੈਨੇਡਾ ਦੇ ਵਿੱਚ ਜਿਹੜੇ ਸਰਕਾਰੀ ਦਫ਼ਤਰਾਂ ਦੇ, ਸਰਕਾਰੀ ਇਮਾਰਤਾਂ ਦੇ ਜਿਹੜੇ ਝੰਡੇ ਆ ਉਹ ਝੁਕਾ ਦਿੱਤੇ ਗਏ ਆ ਤੇ ਸਾਰੇ ਸੋਗ ਮਨਾ ਰਹੇ ਆ।